Punjab ਦਾ ਅੰਮ੍ਰਿਤਸਰ ਜਿੱਥੇ ਗੋਲਡਨ ਟੈਂਪਲ ਦੇ ਲਈ ਮਸ਼ਹੂਰ ਹੈ, ਉੱਥੇ ਹੀ ਇੱਥੇ ਖਾਣਿਆਂ ਦੇ ਵੀ ਅਲੱਗ-ਅਲੱਗ ਤਰ੍ਹਾਂ ਦੇ ਸਵਾਦ ਮਿਲਦੇ ਹਨ ਅਤੇ ਇਸ ਤਰ੍ਹਾਂ ਦਾ ਖਾਣਾ ਕਿਤੇ ਹੋਰ ਮਿਲਣਾ ਨਾਮੁਮਕਿਨ ਹੈ। ਇਸੀ ਸਵਾਦ ਦੇ ਚਲਦਿਆਂ ਅੱਜ ਇੱਥੇ ਕਾਰੀਗਰ ਨੇ ਜੰਬੋ ਕੁਲਚਾ ਤਿਆਰ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਜੰਬੋ ਕੁਲਚਾ 3.5 ਫੁੱਟ ਦਾ ਹੈ ਅਤੇ ਜੇਕਰ ਕੋਈ ਇਸ ਨੂੰ 3 ਮਿੰਟ ਵਿੱਚ ਖਾਂਦਾ ਹੈ ਤਾਂ ਉਹ ਇਨਾਮ ਦਾ ਹੱਕਦਾਰ ਹੀ ਬਣ ਜਾਂਦਾ ਹੈ। ਕਟਰਾ ਖਾਣਾ ਦੇ ਵਿਖੇ ਸਥਿਤ ਐਨੀ ਟਾਈਮ ਮਿਲ ਰੈਸਟੋਰੈਂਟ ਦਾ ਉਦਘਾਟਨ ਇਸ ਮੌਕੇ ਤੇ ਕੀਤਾ ਗਿਆ। ਇਸ ਸ਼ੁਭ ਮੌਕੇ ਤੇ ਮਾਲਿਕ ਨੇ ਦੱਸਿਆ ਕਿ ਇਹ ਕੁਲਚਾ ਅੰਮ੍ਰਿਤਸਰ ਦੇ ਵਿੱਚ ਅੱਜ ਤੱਕ ਦਾ ਸਭ ਤੋਂ ਵੱਡਾ ਕੁਲਚਾ ਹੈ, ਜਿਸ ਦੇ ਵਿੱਚ ਤਕਰੀਬਨ 13 ਤਰ੍ਹਾਂ ਦੇ ਮਸਾਲੇ ਪਾਏ ਗਏ ਹਨ ਅਤੇ ਇਸ ਨੂੰ ਬਣਾਉਣ ਦੇ ਲਈ ਪੂਰੀ ਤਰ੍ਹਾਂ ਧਿਆਨ ਰੱਖਿਆ ਗਿਆ ਹੈ। ਕੁਲਚਾ ਬਣਾਉਣ ਦੇ ਲਈ ਉਹਨਾਂ ਦੇ ਕੋਲ ਇਸ ਦੇ ਲਈ ਖਾਸ ਤਰ੍ਹਾਂ ਦਾ ਕਾਰੀਗਰ ਵੀ ਮੌਜੂਦ ਹੈ। ਉਹਨਾਂ ਨੇ ਕਿਹਾ ਕਿ ਇਸ ਕੁਲਚੇ ਨੂੰ ਤਿਆਰ ਕਰਨ ਦੇ ਲਈ ਇੱਕ ਵੱਖਰੇ ਤਰ੍ਹਾਂ ਦੀ ਰੈਸਪੀ ਤਿਆਰ ਕੀਤੀ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਇਹ ਕੁਲਚਾ ਸਿਰਫ ਖਾਣ ਦੀ ਇੱਕ ਆਈਟਮ ਨਹੀਂ ਹੈ, ਬਲਕਿ ਅੰਮ੍ਰਿਤਸਰ ਦਾ ਇੱਕ ਖਾਸ ਸਵਾਦ ਹੈ ਜੋ ਕਿ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਤੁਹਾਨੂੰ ਨਹੀਂ ਮਿਲੇਗਾ। ਤੁਸੀਂ ਆਪ ਹੀ ਦੇਖੋ, ਸੁਣੋ ਉਹਨਾਂ ਨੇ ਕੀ ਕੁਝ ਕਿਹਾ।
ਓਪਨਿੰਗ ਕੀਤੀ ਗਈ ਹੈ ਇੱਥੇ ਐਨੀ ਟਾਈਮ ਮੀਲ ਦੀ, ਕੀ ਕਹਿਣਾ ਚਾਹੋਗੇ ਥੋੜਾ ਜਿਹਾ ਥੋੜਾ ਜਿਹਾ?
ਅੱਜ ਅਸੀਂ ਇੱਥੇ ਐਨੀ ਟਾਈਮ ਮੀਲ ਦੀ ਓਪਨਿੰਗ ਹੋਈ ਹੈ ਰੈਸਟੋਰੈਂਟ ਦੀ। ਅਸੀਂ ਇਹਦੀ ਇਨੋਗ੍ਰੇਸ਼ਨ ਕਰਨ ਆਏ ਸੀਗੇ ਔਰ ਇੱਥੇ ਦੇਖਿਆ ਜਿਹੜਾ ਤੁਸੀਂ ਥਾਲੀ ਲਾਂਚ ਕੀਤੀ ਹੈ, it is very delicious ਥਾਲੀ। ਔਰ ਅਸੀਂ ਇਹਨੂੰ ਆਪ ਖਾਧਾ, ਪਨੀਰ ਖਾਧਾ, ਦਾਲ ਖਾਧੀ ਹੈ, ਬਹੁਤ ਹੀ ਟੇਸਟੀ ਹੈ। ਔਰ ਮੈਂ ਅੰਮ੍ਰਿਤਸਰ 'ਚ ਇਸ ਤਰ੍ਹਾਂ ਦੀ ਥਾਲੀ ਜਾਂ ਇਸ ਤਰ੍ਹਾਂ ਦਾ ਖਾਣਾ ਹਾਲੇ ਤੱਕ ਨਹੀਂ ਦੇਖਿਆ। ਬਾਕੀ ਕੁਲਚਾ ਤੇ ਅਸੀਂ ਅੱਗੇ ਵੀ ਇੱਕ ਦੋ ਵਾਰੀ ਖਾ ਲਿਆ ਔਰ ਮੈਂ ਅੱਗੇ ਵੀ ਮੇਰੇ ਫਰੈਂਡ ਸਰਕਲ ਇੱਥੇ ਆਉਂਦੇ ਆ ਤੇ ਉਹਨਾਂ ਨੂੰ ਵੀ ਖਵਾਈਦਾ ਤੇ ਉਹ ਕਹਿੰਦੇ ਆ ਕਿ ਪੂਰੇ ਅੰਮ੍ਰਿਤਸਰ ਦੇ ਵਿੱਚ ਇਹੋ ਜਿਹਾ ਕੁਲਚਾ ਕਿਤੇ ਵੀ ਨਹੀਂ ਮਿਲੇਗਾ। ਮੈਂ ਖੁਦ ਵੀ ਇਹਨੂੰ ਟੇਸਟ ਕੀਤਾ ਔਰ ਮੈਂ ਕਦੀ ਕੁਲਚਾ ਨਹੀਂ ਖਾਧਾ, ਪਰ ਜਦੋਂ ਇਹ ਕੁਲਚਾ ਖਾਈਦਾ ਨਾ ਤਾਂ ਮੈਂ ਉਹ ਐਸਾ ਲੱਗਦਾ ਸੀ ਅੰਦਰ ਘੁਲ ਹੀ ਗਿਆ। It is very delicious and ਬਹੁਤ ਟੇਸਟੀ ਕੁਲਚਾ। ਔਰ ਮੈਂ ਮੁਬਾਰਕਬਾਦ ਦਿੰਦਾ ਨਵਿਸ਼ ਨੂੰ ਕਿ ਇਤਨਾ ਅੱਛਾ ਤੁਸੀਂ ਸ਼ਹਿਰ ਦੇ ਵਿੱਚ ਇਹ ਜਿਹੜਾ ਸ਼ੁਰੂ ਕੀਤਾ ਐਨੀ ਟਾਈਮ ਮੀਲ। ਔਰ ਐਨੀ ਟਾਈਮ ਦਾ ਮਤਲਬ 24 ਘੰਟੇ ਸਰਵਿਸ ਦੇ ਰਹੇ ਹੈ। ਔਰ ਅੰਮ੍ਰਿਤਸਰ ਦੇ ਵਿੱਚ I think 11 ਵਜੇ ਤੱਕ ਰਾਤ ਤੱਕ ਕੋਈ ਵੀ ਕਿਸੇ ਵੀ ਜਗ੍ਹਾ 'ਤੇ ਕੁਲਚਾ ਕੋਈ ਨਹੀਂ ਦੇ ਰਿਹਾ। ਅਗਰ ਤੁਸੀਂ ਪ੍ਰੋਵਾਈਡ ਕਰ ਰਹੇ ਹੋ, it is very good. ਔਰ ਅੰਮ੍ਰਿਤਸਰ ਦੇ ਵਿੱਚ ਤੁਸੀਂ ਦੇਖੋ ਲੋਕੀ ਕੁਲਚਾ ਬਹੁਤ ਜ਼ਿਆਦਾ ਪਸੰਦ ਕਰਦੇ ਆ। ਅਗਰ ਤੁਸੀਂ ਇਹਦੀ ਇਸ ਤਰ੍ਹਾਂ ਹੀ ਕੁਆਲਿਟੀ ਰੱਖੋਗੇ ਔਰ ਬਹੁਤ ਅੱਛਾ ਚੱਲੇਗਾ। ਮੇਰੀ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਹੈ।
ਡਾਕਟਰ ਸਾਹਿਬ, ਐਜ਼ ਏ ਡਾਕਟਰ ਤੁਸੀਂ ਰੈਕਮੈਂਡ ਕਰ ਰਹੇ ਹੋ ਕੁਲਚਾ, ਮੋਸਟਲੀ ਡਾਕਟਰ ਇਹਨਾਂ ਚੀਜ਼ਾਂ ਤੋਂ ਅਵੋਇਡ ਕਰਨ ਲਈ ਲੇਕਿਨ ਤੁਸੀਂ recommend.
ਮੈਂ ਰਿਕਮੈਂਡ ਨਹੀਂ, I am not recommending. ਮੈਂ ਪਹਿਲਾਂ ਹੀ ਕਿਹਾ ਕਿ ਮੈਂ ਕੁਲਚੇ ਦਾ ਸ਼ੌਕੀਨ ਖੁਦ ਹੀ ਨਹੀਂ ਹੈਗਾ, ਮੈਂ ਖਾਂਦਾ ਹੀ ਨਹੀਂ ਹੈ। ਪਰ ਜੇ ਮੈਂ ਕਦੀ ਖਾਧਾ ਤੇ ਮੈਨੂੰ ਬਹੁਤ ਅੱਛਾ ਟੇਸਟੀ ਲੱਗਾ, ਐਸਾ ਲੱਗਾ ਕਿ ਅੰਦਰ ਹੀ ਘੁਲ ਗਿਆ। ਇਸ ਤਰ੍ਹਾਂ ਦਾ ਮੀਨਸ ਇਹ 'ਚ ਕੋਈ ਫਾਲਤੂ ਮੈਦਾ ਵਗੈਰਾ ਯੂਜ਼ ਨਹੀਂ ਕੀਤਾ ਜਾਂਦਾ, ਆਟੇ ਦਾ ਕੁਲਚਾ ਮਿਲਦਾ। ਤੁਸੀਂ ਜਿਸ ਲੈਵਲ ਦਾ ਕੁਲਚਾ ਖਾਣਾ ਉਸ ਤਰ੍ਹਾਂ ਮਿਲਦਾ। ਆਲੂ ਤੋਂ ਬਿਨਾਂ ਖਾਓ, ਚਪਾਤੀ ਵਕਾਂ ਖਾਓ, ਕਿਸੇ ਵੀ ਤਰ੍ਹਾਂ ਨਾਲ ਤੁਸੀਂ ਖਾਓ, ਅਦਰਕ ਪਵਾ ਕੇ ਖਾਓ ਕਿ ਜਿਹਦੇ ਨਾਲ ਉਹ ਡਿਲੀਸ਼ੀਅਸ ਅਤੇ ਡਾਈਜੈਸਟਿਵ ਵੀ ਹੋਵੇ। ਅਸੀਂ ਤਾਂ ਇਹ ਵੀ ਇੱਥੇ ਉਹਨਾਂ ਨੂੰ ਸਲਾਹ ਦਿੱਤੀ ਹੈ ਕਿ ਤੁਸੀਂ ਇਸ ਤਰ੍ਹਾਂ ਦਾ ਬਣਾਓ ਕੁਲਚਾ ਕਿ ਲੋਕੀ ਜਿਹੜੀ ਕੋਈ ਪ੍ਰੋਬਲਮ ਹੈਗੀ ਰੋਟੀ ਖਾਂਦੇ ਤਾਂ ਰੋਟੀ ਵਗਾ ਦੇਵੋ ਬਣਾ ਕੇ। ਤੰਦੂਰੀ ਰੋਟੀ is always better, ਠੀਕ ਹੈ ਨਾ, ਉਸ ਤਰ੍ਹਾਂ ਨਾਲ। ਪਰ ਅਦਰਵਾਈਜ਼ ਮੈਂ ਰਿਕਮੈਂਡ ਨਹੀਂ ਕਰਦਾ ਕਿ ਕੁਲਚਾ ਤੁਸੀਂ ਰੈਗੂਲਰ ਖਾਓ। ਪਰ ਅੰਮ੍ਰਿਤਸਰ 'ਚ ਦੇਖੋ ਤੁਸੀਂ ਟਰੈਂਡ ਹੈ, ਦੁਨੀਆ ਆਉਂਦੀ ਹੈ, ਕੋਈ ਬਾਹਰ ਫੋਰਨਰ ਆਉਂਦੇ ਹੈ ਔਰ ਇਹ
ਅੰਮ੍ਰਿਤਸਰ ਦੀ ਪਛਾਣ ਹੀ ਜਿਹੜੀ ਆ ਕੁਲਚੇ ਨਾਲ ਹੈ, ਲੱਸੀ ਨਾਲ ਹੈ, ਛੋਲਿਆਂ ਨਾਲ, ਭਟੂਰਿਆਂ ਦੇ ਨਾਲ ਹੈ।
ਕੁਲਚੇ ਨਾਲ। ਬਿਲਕੁਲ ਨਾ।
ਰੈਕਮੈਂਡ ਤੁਸੀਂ ਨਾ ਵੀ ਕਰੋਗੇ, ਤੁਸੀਂ ਜਿਸ ਤਰੀਕੇ ਨਾਲ ਦੱਸਤਾ ਨਾ ਵੀ ਤੁਹਾਨੂੰ ਬਹੁਤ ਸਵਾਦ ਲੱਗਾ, ਲੋਕ ਜ਼ਰੂਰ ਖਾਣ ਆਉਣਗੇ।
ਬਿਲਕੁਲ ਖਾਣ ਆਣਗੇ ਔਰ ਹਰ ਤਰ੍ਹਾਂ ਨਾਲ ਮਿਲੇਗਾ, ਜਿਸ ਤਰ੍ਹਾਂ ਦਾ ਸਵਾਦ ਚਾਹੀਦਾ ਉਹ ਕਹਿੰਦੇ ਉਸ ਤਰ੍ਹਾਂ ਹੀ ਦੇਣਗੇ।
ਮੈਂ ਨਵੀਸ਼ ਕੁਮਾਰ। ਤੁਹਾਨੂੰ ਪਤਾ ਹੈ ਜਿਸ ਤਰ੍ਹਾਂ ਕਿ ਐਨੀ ਟਾਈਮ ਮੀਲ ਦੇ ਨਾਲ ਸਾਡਾ ਰੈਸਟੋਰੈਂਟ ਹੈ। ਅਸੀਂ ਅੱਜ ਦੋ ਚੀਜ਼ਾਂ ਲਾਂਚ ਕਰ ਰਹੇ ਹਾਂ। ਇੱਕ ਅਸੀਂ 199 ਥਾਲੀ ਜਿਹੜੀ ਕਿ 149 9 'ਚ ਦੇ ਰਹੇ ਹਾਂ, ਅਨਲਿਮਿਟਿਡ ਫॉर ਵਨ ਪਰਸਨ, ਠੀਕ ਹੈ ਜੀ। ਇਸ ਦੇ ਇਲਾਵਾ ਜਿਹ 'ਚ ਇਹ ਸਾਰਾ ਸਭ ਕੁਝ ਇਨਕਲੂਡ ਹੈ।
ਰੋਟੀ ਇਹਦੇ ਵਿੱਚ ਤੰਦੂਰੀ ਹੋਏਗੀ, ਹੋਰ ਨਾਨ ਵੀ ਹੋਏਗਾ ਜਾਂ
ਸਭ ਕੁਝ ਹੋਏਗੀ ਜੀ, ਤੰਦੂਰੀ ਰੋਟੀ, ਨਾਨ, ਮਿੱਸੀ ਰੋਟੀ, ਜੋ ਮੰਗੋਗੇ ਸਭ ਮਿਲੇਗਾ ਜੀ।
ਠੀਕ ਹੈ।
ਇਹਨਾਂ ਨਾਲ ਇੱਕ ਸਵੀਟ ਸਵੀਟ ਡਿਸ਼ ਵੀ ਦਵਾਂਗੇ।
ਠੀਕ ਹੈ।
ਠੀਕ ਹੈ ਜੀ। ਔਰ ਇੱਕ ਵਨ ਪਰ ਪਰਸਨ ਵਾਸਤੇ ਹੈ, ਇੱਕ ਬੰਦਾ ਜਿੰਨੀ ਵਾਰੀ ਮਰਜ਼ੀ ਲੈ ਕੇ ਖਾਏ, ਕੋਈ ਚੱਕਰ ਨਹੀਂ ਹੈ। ਉਸ ਤੋਂ ਬਾਅਦ ਆ ਰਹੀ ਹੈ ਸੈਕਿੰਡ ਥਿੰਗ, ਅਸੀਂ ਕਰ ਰਹੇ ਹਾਂ ਕੁਲਚਾ, ਜੰਬੋ ਕੁਲਚਾ ਲਾਂਚ। ਇਹਦੇ 'ਤੇ ਆਪਾਂ ਇੱਕ ਇਹ ਵੀ ਕਰ ਰਹੇ ਹਾਂ, ਇਹ ਇੱਕ ਕੁਲਚਾ 3 ਮਿੰਟ 'ਚ ਕੋਈ ਖਾ ਲੇ ਇਕੱਲਾ ਬੰਦਾ, ਅਸੀਂ ਉਹਨੂੰ 500 ਰੁਪਏ ਨਾਲ ਇਨਾਮ ਵੀ ਦੇਵਾਂਗੇ, ਠੀਕ ਹੈ ਜੀ।
ਕਿੱਡਾ ਵੱਡਾ ਜੀ ਇਹ?
ਇਹ ਤਕਰੀਬਨ 2 ਤੋਂ 2.5 ਫੁੱਟ ਦੇ ਵਿੱਚ ਵਿੱਚ ਹੈਗਾ, ਠੀਕ ਹੈ ਜੀ। ਵੈਸੇ ਤਕਰੀਬਨ ਕੁਲਚੇ ਵਿੱਚ ਸਾਨੂੰ ਜਿੰਨਾ ਹਾਲ ਤੱਕ ਫੋਲੋ ਅਪ ਮਿਲਿਆ ਕਿ ਸਾਡਾ ਕੁਲਚਾ ਕਾਫੀ ਟੇਸਟ ਲੋਕਾਂ ਨੇ ਸਰਾਹਿਆ, ਠੀਕ ਹੈ ਜੀ। ਬਾਕੀ ਜਿਵੇਂ ਜਿਵੇਂ ਲੋਕੀ ਆਉਣਗੇ, ਤਿਉਂ ਤਿਉਂ ਅਸੀਂ ਕਰਾਂਗੇ।
ਹੋਰ ਕੀ ਕੁਝ ਮਿਲਦਾ ਜੀ ਆਪਣੇ ਕੋਲ?
ਹੋਰ ਸਾਡੇ ਕੋਲ ਜੀ ਸ਼ੇਕਸ ਮਿਲ ਜਾਣਗੇ, ਠੀਕ ਹੈ ਜੀ, ਸ਼ੇਕਸ ਮਿਲ ਜਾਣਗੇ, ਪੀਜ਼ਾ, ਪਾਸਤਾ। ਤੇ ਔਰ ਇੱਕ ਹੋਰ ਆਫਰ ਸਾਡੀ, ਜਿਹੜਾ ਸਾਡਾ ਇੰਸਟਾਗ੍ਰਾਮ ਫੋਲੋ ਕਰੇਗਾ, ਅਸੀਂ ਉਹਨੂੰ ਮੈਨਿਊ 'ਤੇ 20% ਡਿਸਕਾਊਂਟ ਦੇਵਾਂਗੇ। ਠੀਕ ਹੈ ਜੀ।
ਨਵੀਸ਼ ਜੀ, ਬਹੁਤ ਸਾਰੇ ਕੰਬੋ ਮਿਲ ਰਹੇ ਨੇ ਸਸਤੇ ਵਿੱਚ, ਉਹਦੇ ਵਿੱਚ ਤੁਹਾਡੇ ਕੋਲ ਵੀ ਇਸ ਤਰ੍ਹਾਂ ਦਾ ਕੋਈ ਕੰਬੋ ਹੈ?
ਇਹ ਕੰਬੋ ਦੇ ਰਹੇ ਨੇ ਅਸੀਂ, ਇਹ 1 140 49 ਦਾ ਇਹ ਹੋ ਗਿਆ।
ਇਹ ਤੇ ਥਾਲੀ ਹੋ ਗਈ ਜੀ, ਉਸ ਤੋਂ ਇਲਾਵਾ?
ਥਾਲੀ ਹੋ ਗਈ, ਮੈਂ ਦੱਸ ਰਿਹਾ, ਥਾਲੀ ਹੋ ਗਈ ਤੇ ਕੁਲਚਾ ਹੋ ਗਿਆ। ਇਹਨਾਂ ਅਸੀਂ ਆਲਰੇਡੀ ਡਿਸਕਾਊਂਟਡ ਰੇਟ ਦੇ ਰਹੇ ਹਾਂ। ਇਸ ਤੋਂ ਇਲਾਵਾ ਜੋ ਮੈਨਿਊ ਸਾਡਾ ਹੈਗਾ, ਉਹ 'ਤੇ ਅਸੀਂ 20% ਡਿਸਕਾਊਂਟ ਦੇਵਾਂਗੇ ਜੋ ਸਾਡਾ ਇੱਥੇ ਇੰਸਟਾਗ੍ਰਾਮ ਫੋਲੋ ਕਰੇਗਾ ਪੇਜ।
ਵੈਸੇ ਕੀ ਰੇਟ ਹੈ ਜੀ ਇਹਦੇ ਵੱਡੇ ਕੁਲਚੇ?
ਇਹਦਾ ਵੱਡੇ ਕੁਲਚੇ ਦਾ 200 ਰੁਪੀਸ ਰੇਟ ਹੈ, 1999, ਹਾਂਜੀ।
ਜਿਹੜਾ ਇਹ ਪੂਰਾ ਤਿੰਨਾਂ ਮਿੰਟਾਂ ਦੇ ਵਿੱਚ,
ਤੇ ਨਾਰਮਲ ਜਿਹੜਾ ਕੁਲਚਾ ਤੁਸੀਂ ਕੀ ਰੇਟ ਰੱਖਿਆ?
ਉਹ ਅਸੀਂ 70 ਰੁਪਏ ਹੈ, ਵੈਸੇ ਇਸ ਟਾਈਮ ਇਨੌਗਰਲ ਆਫਰ ਚੱਲ ਰਹੀ ਹੈ, 50 ਰੁਪਏ ਦੇ ਰਹੇ ਹਾਂ।
ਦੇਸੀ ਘਿਓ ਵਾਲਾ ਕੁਲਚਾ?
ਦੇਸੀ ਘਿਓ ਵਾਲਾ, ਫੁੱਲ ਦੇਸੀ ਘਿਓ ਵਾਲਾ।
ਮਤਲਬ 200 ਰੁਪਏ ਵਾਲਾ ਜਿਹੜਾ ਇਹ 3 ਮਿੰਟ ਦੇ ਵਿੱਚ।
ਟਾਈਮਿੰਗ ਕੀ ਰਹੇਗਾ ਜੀ ਕੁਲਚੇ ਦਾ, ਜੇ ਕਿਸੇ ਨੇ ਰਾਤੀ ਖਾਣਾ?
ਟਾਈਮਿੰਗ ਹੈ ਜੀ ਸਾਡੀ ਸਵੇਰੇ 9 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ।
ਅੱਛਾ, ਕੁਲਚਾ ਰਾਤ ਤੱਕ ਮਿਲੇਗਾ 11 ਵਜੇ?
ਕੁਲਚਾ ਰਾਤ ਦੇ 11 ਵਜੇ ਤੱਕ ਮਿਲੇਗਾ ਜੀ।
ਖਾਣ ਵਾਸਤੇ ਆਉਣਾ ਹੋਏਗਾ, ਕਿੱਥੇ ਆਉਣਾ ਪਏਗਾ?
ਖਾਣ ਵਾਸਤੇ ਆਉਣਾ ਪਏਗਾ ਗੇਟ ਖਜ਼ਾਨਾ, ਨੀਅਰ ਸ਼ੂਰ ਹਸਪੀਟਲ, ਬਿਲਕੁਲ ਨਾਲ ਹੀ ਹੈ ਜੁਆਇੰਟ।
Aone Punjabi TV ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।